Azz News24 ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਜ਼ਦੀਕ ਬਾਬਾ ਬੁੱਢਾ ਸਾਹਿਬ ਵਿਖੇ, ਬੀੜ ਬਾਬਾ ਬੁੱਢਾ ਸਾਹਿਬ ਜੀ ਦੀ ਤੇ ਦਰਸ਼ਨ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨਾਂ ਦੀਆਂ ਦੇਖ ਸਕਦੇ ਹੋ। ਨਤਮਸਤਕ ਹੋਣ ਦੇ ਲਈ ਕੋਈ ਖਾਸ ਭੀੜ ਵੀ ਨਹੀਂ ਹੈਗੀ ਇਸ ਵਕਤ ਇੱਥੇ, ਤੇ ਕੁਛ ਕੁ ਸੰਗਤਾਂ ਹੈਗੀਆਂ ਨੇ ਜਿਹੜੀਆਂ ਮੱਥਾ ਟੇਕੀ ਜਾਂਦੀਆਂ ਨੇ ਤੇ ਨਾਲ ਨਾਲ ਜਾਈ ਜਾਂਦੀਆਂ ਨੇ। ਤੇ ਅੱਜ ਅਸੀਂ ਆਏ ਸੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਤੇ ਰਸਤੇ 'ਚ ਸੋਚਿਆ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨਾਂ ਦੇ ਦਰਸ਼ਨ ਕਰਨੇ ਨੇ, ਕਿਉਂਕਿ ਮੇਲੇ ਤੇ ਨਹੀਂ ਪਹੁੰਚ ਸਕੇ ਸੀ ਤੇ ਜਿਹੜਾ ਹੁਣ ਹਾਜ਼ਰੀ ਲਵਾਈ ਆ। ਵਾਹਿਗੁਰੂ ਸਭਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਜੋ ਕਿ ਦਿੱਲੀ ਵਿਖੇ ਜਿਹੜੇ ਕਿਸਾਨ ਸੰਘਰਸ਼ਾਂ ਦਾ ਹਿੱਸਾ ਬਣ ਚੁੱਕੇ ਨੇ, ਉਹਨਾਂ ਦੇ ਸਿਰ ਤੇ ਵੀ ਜਿਹੜਾ ਸੱਚੇ ਪਾਤਸ਼ਾਹ ਪ੍ਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖੇ। ਤੇ ਤਸਵੀਰਾਂ ਦੇਖ ਰਹੇ ਹੋ ਬੀੜ ਬਾਬਾ ਬੁੱਢਾ ਸਾਹਿਬ ਜੀ ਦੀਆਂ, ਸੰਗਤ ਆ ਜਿਹੜੀ ਨਤਮਸਤਕ ਹੋ ਰਹੀ ਹੈ। ਵਾਹਿਗੁਰੂ ਸਭਨਾਂ ਤੇ ਮਿਹਰ ਭਰਿਆ ਹੱਥ ਰੱਖੇ। ਕਿਸਾਨਾਂ ਤੇ ਜਿਹੜੇ ਦਿੱਲੀ ਸੰਘਰਸ਼ਾਂ ਦੇ ਹਿੱਸਾ ਬਣ ਚੁੱਕੇ ਨੇ, ਆਪਦੇ ਹੱਕਾਂ ਦੀ ਲੜਾਈ ਦੇ ਲਈ ਬਾਰਡਰਾਂ ਤੇ ਪ੍ਰਸ਼ਾਸਨ ਨਾਲ ਤੇ ਸਰਕਾਰਾਂ ਦੇ ਨਾਲ ਜਿਹੜਾ ਲੜ ਰਹੇ ਨੇ ਇਸ ਵਕਤ, ਉਹਨਾਂ ਦੇ ਸਿਰਾਂ ਤੇ ਵੀ ਜਿਹੜਾ ਕਿ ਬਾਬਾ ਬੁੱਢਾ ਸਾਹਿਬ ਮਿਹਰ ਭਰਿਆ ਹੱਥ ਰੱਖੇ। ਕਰੋ ਦਰਸ਼ਨ ਬੀੜ ਬਾਬਾ ਬੁੱਢਾ ਸਾਹਿਬ ਜੀ ਝਬਾਲ ਵਿਖੇ। ਸਵੇਰ ਦਾ ਟਾਈਮ ਹੈ ਤੇ ਬੜਾ ਹੀ ਖੂਬਸੂਰਤ ਜਿਹੜਾ ਦ੍ਰਿਸ਼ ਹੈ ਇਸ ਵਕਤ ਗੁਰਦੁਆਰਾ ਸਾਹਿਬ ਦਾ। ਮੱਠੀ ਮੱਠੀ ਆਵਾਜ਼ ਦੇ ਵਿੱਚ ਪਿੱਛੇ ਬਾਣੀ ਚੱਲ ਰਹੀ ਹੈ ਤੇ ਬੜੀ ਜ਼ਿਆਦਾ ਰੂਹ ਨੂੰ ਸਕੂਨ ਮਿਲਦਾ ਜਦੋਂ ਬੰਦਾ ਕਿਤੇ ਵੀ ਧਾਰਮਿਕ ਸਥਾਨ ਤੇ ਆਉਂਦਾ, ਨਤਮਸਤਕ ਹੁੰਦਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਮੰਗਦਾ। ਸੋ ਇੰਨਾ ਹੀ ਕਹਿੰਦਾ ਹੋਇਆ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ। ਦਰਸ਼ਨ ਕਰਾਏ ਨੇ ਤੁਹਾਨੂੰ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਅੱਜ ਦੇ ਦਿਨ। ਪਰਮਾਤਮਾ ਸਭਨਾਂ ਤੇ ਜਿਹੜਾ ਕਿ ਮਿਹਰ ਭਰਿਆ ਹੱਥ ਰੱਖੇ। ਜਿਹੜੇ ਵੀ ਇੱਕ ਵਾਰ ਫੇਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਕਿਸਾਨ ਵੀਰ ਦਿੱਲੀ ਦੇ ਵਿੱਚ ਆਪਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਨੇ, ਸਰਕਾਰਾਂ ਦੇ ਖਿਲਾਫ ਜਿਹੜੀ ਕਿ ਲੜਾਈ ਲੜ ਰਹੇ ਨੇ ਤੇ ਪ੍ਰਮਾਤਮਾ ਉਹਨਾਂ ਦੇ ਉੱਪਰ ਵੀ ਜਿਹੜਾ ਕਿ ਆਪਣਾ ਮਿਹਰ ਭਰਿਆ ਹੱਥ ਰੱਖੇ। ਇੱਕ ਵਾਰ ਫੇਰ ਤੁਹਾਨੂੰ ਕਰਾਉਣੇ ਦਰਸ਼ਨ ਬਾਬਾ ਬੁੱਢਾ ਸਾਹਿਬ ਪਵਿੱਤਰ ਸਥਾਨਾਂ ਦੇ। ਸਰੋਵਰ ਸਾਹਿਬ ਕਰਵਾਉਣੇ ਦਰਸ਼ਨ। ਦੇਖੋ, ਮੱਛੀਆਂ ਜਿਹੜੀਆਂ ਸਰੋਵਰ ਦੇ ਵਿੱਚ ਕਿਸ ਤਰ੍ਹਾਂ ਆਨੰਦ ਲੈ ਰਹੀਆਂ ਨੇ। ਇਹ ਵੀ ਪ੍ਰਮਾਤਮਾ ਦੇ ਮਿਹਰਾਂ ਹੁੰਦੀਆਂ ਨੇ, ਪ੍ਰਮਾਤਮਾ ਦੇ ਜੀਵ ਨੇ। ਗੁਰੂ ਘਰੇ ਹਮੇਸ਼ਾ ਜਿਹੜੇ 24 ਘੰਟੇ ਇਹ ਵੀ ਬਾਣੀ ਜਿਹੜੀ ਕਿ ਸਰਵਣ ਕਰਦੇ ਨੇ। ਇਹ ਦਿਖਾ ਦਿੰਦੇ ਆ ਤੁਹਾਨੂੰ ਜਿਹੜੀਆਂ ਮੱਛੀਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।